ਹਿਮਾਚਲ ਪ੍ਰਦੇਸ਼ 'ਚ ਹੋ ਰਹੀ ਬਰਫ਼ਬਾਰੀ ਦੇ ਚੱਲਦੇ Punjab 'ਚ ਲਗਾਤਾਰ ਠੰਡ ਵਿੱਚ ਵਾਧਾ ਹੋ ਰਿਹਾ ਹੈ ਅਤੇ ਮੁੱਖ ਤੌਰ ਤੇ ਨਵੇਂ ਸਾਲ ਦੀ ਆਮਦ ਦੇ ਨਾਲ ਹੀ ਪਿਛਲੇ ਦੋ ਦਿਨਾਂ ਤੋਂ ਧੁੰਦ ਨੇ ਜਨਜੀਵਨ ਤੇ ਬੁਰਾ ਅਸਰ ਪਾਉਣਾ ਸ਼ੁਰੂ ਕਰ ਦਿੱਤਾ ਹੈ। ਅੱਜ ਸਵੇਰ ਤੋਂ ਸੰਘਣੀ ਧੁੰਦ ਨੇ ਆਵਾਜਾਈ ਕਾਫੀ ਪ੍ਰਭਾਵਿਤ ਕੀਤੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਗੁਰਦਾਸਪੁਰ ਨੈਸ਼ਨਲ ਹਾਈਵੇ ਨੇੜੇ ਬਟਾਲਾ ਵਿਖੇ ਵੱਖ-ਵੱਖ ਕਈ ਸੜਕ ਹਾਦਸੇ ਹੋਏ। ਉੱਥੇ ਹੀ ਇੱਕ ਹਾਦਸੇ 'ਚ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਅਤੇ ਇਹਨਾਂ ਵੱਖ-ਵੱਖ ਹਾਦਸਿਆਂ 'ਚ ਦੋ ਡਰਾਈਵਰ, ਇੱਕ ਟਿੱਪਰ ਡਰਾਈਵਰ ਅਤੇ ਇੱਕ ਕਾਰ ਚਾਲਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਾਈਵੇ ਪੁਲਿਸ ਦੇ ਵੱਲੋਂ ਐਂਬੂਲੈਂਸ ਰਾਹੀਂ ਬਟਾਲਾ ਸਿਵਲ ਹਸਪਤਾਲ ਇਲਾਜ ਦੇ ਲਈ ਭੇਜਿਆ ਗਿਆ ਹੈ। ਉੱਥੇ ਹੀ ਦੂਜੇ ਪਾਸੇ ਗੱਡੀ ਚਾਲਕਾਂ ਨੇ ਦੱਸਿਆ ਕਿ ਧੁੰਦ ਦੇ ਚੱਲਦੇ ਸੜਕ ਤੇ ਕੁਝ ਦਿਖਾਈ ਨਹੀਂ ਦੇ ਰਿਹਾ, ਜਿਸ ਦੇ ਚੱਲਦੇ ਇਹ ਹਾਦਸੇ ਹੋ ਰਹੇ ਨੇ। ਉੱਥੇ ਹੀ ਹਾਈਵੇ ਤੇ ਤੈਨਾਤ ਪੁਲਿਸ ਅਧਿਕਾਰੀ ਤਰਿੰਦਰ ਸਿੰਘ ਨੇ ਦੱਸਿਆ ਕਿ ਹਾਈਵੇ ਤੇ ਜੋ ਗੱਡੀਆਂ ਹਾਦਸਾਗ੍ਰਸਤ ਹੋਈਆਂ ਹਨ, ਉਹਨਾਂ ਨੂੰ ਹਟਾਇਆ ਜਾ ਰਿਹਾ ਤਾਂ ਜੋ ਹੋਰ ਹਾਦਸਾ ਨਾ ਹੋ ਸਕੇ, ਜਦਕਿ ਉਹਨਾਂ ਦੱਸਿਆ ਕਿ ਹੁਣ ਤੱਕ ਮਾਲੀ ਨੁਕਸਾਨ ਜ਼ਰੂਰ ਹੈ, ਲੇਕਿਨ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਹੈ।
ਮੈਂ ਅਮਰੀਕ ਸਿੰਘ ਬੋਲਦਾ ਜੀ ਬਟਾਲੇ ਤੋਂ। ਤੇ ਗੱਡੀਆਂ ਵੱਜੀਆਂ ਜੀ ਧੁੰਦ ਕਰਕੇ ਬਹੁਤ ਜ਼ਿਆਦਾ। ਪਹਿਲੋਂ ਕਾਰਾਂ ਵੱਜੀਆਂ ਅੱਗੇ ਤੇ ਬਾਅਦ 'ਚ ਆਹ ਟਰੱਕ ਵੱਜਾ ਤੇ ਟਰੱਕ ਦੇ ਵਿੱਚ ਬੰਦਾ ਫਸ ਗਿਆ ਤੇ ਬਹੁਤ ਅਸੀਂ ਮੁਸ਼ਕਲ ਨਾਲ ਕੱਢਿਆ ਵਿੱਚੋਂ ਬੰਦੇ ਨੂੰ, ਲੱਤਾਂ ਉਹਦੀਆਂ ਟੁੱਟ ਗਈਆਂ ਵਿਚਾਰੇ ਦੀਆਂ। ਤੇ ਪੂਰਾ ਜ਼ੋਰ ਲਾ ਕੇ, ਜ਼ੋਰ ਲਾ ਕੇ ਭਰਾਵਾਂ ਨੇ ਸਾਥ ਦਿੱਤਾ ਸਾਡਾ ਤੇ ਬੰਦੇ ਦੇ ਵਿੱਚੋਂ ਕੱਢਿਆ ਗਿਆ। ਤੇ ਹੁਣ ਬੰਦੇ ਨੂੰ ਹਸਪਤਾਲ ਲੈ ਗਏ ਨੇ ਐਂਬੂਲੈਂਸ 'ਚ ਪਾ ਕੇ। ਤੇ ਹੁਣ ਇਹ ਲੋਕਾਂ ਨੂੰ ਵੀ ਅਪੀਲ ਕਰਨਾ ਵੀ ਹੌਲੀ ਚੱਲੋ, ਧੁੰਦ ਬਹੁਤ ਜ਼ਿਆਦਾ ਵਾ, ਹੋਰ ਨਾ ਕਿਤੇ ਗੱਡੀਆਂ ਵੱਜਣ। ਤੇ ਪ੍ਰਸ਼ਾਸਨ ਵੀ ਪਹੁੰਚਿਆ ਇੱਥੇ, ਉਹ ਵੀ ਆਪਣੀ ਸਾਡੀ ਪੂਰੀ ਮਦਦ ਕਰਦਾ ਪਿਆ ਨਾਲ। ਤੇ ਗੱਡੀ ਹੁਣ ਬਾਕੀ ਜਿਹੜੀਆਂ ਗੱਡੀਆਂ ਵੱਜੀਆਂ ਸਾਈਡ ਤੇ ਕਰਤੀਆਂ ਸੀ ਤੇ ਬਾਕੀ ਬੰਦੇ ਨੂੰ ਅਸੀਂ ਹਸਪਤਾਲ ਪਹੁੰਚਾਤਾ ਵਾ। ਤੇ ਪ੍ਰਸ਼ਾਸਨ ਨੇ ਮਿਹਰ, ਸਾਡੀ ਪ੍ਰਸ਼ਾਸਨ ਸਾਡੇ ਨਾਲ ਆ, ਉਹਨੇ ਸਾਡੀ ਪੂਰੀ ਹੈਲਪ ਕੀਤੀ ਸਾਡੀ। ਤੇ ਬਾਕੀ ਵੀਰ ਭਰਾ ਸਾਡਾ ਇੱਕ ਸੱਜਣਾ, ਇਹਨਾਂ ਸਾਡੇ ਹੈਲਪ ਕੀਤੀ ਨਾਲ ਬੰਦੇ ਨੂੰ ਕੱਢਿਆ ਵਿੱਚੋਂ। ਠੀਕ ਹੈ ਜੀ। ਇਹ ਬਟਾਲਾ ਜੀ ਮੇਨ ਬਾਈਪਾਸ ਅੰਮ੍ਰਿਤਸਰ ਰੋਡ ਧੀਰ ਪਿੰਡ ਆ ਜੀ, ਉਹਦੇ ਲਾਗੇ ਐਕਸੀਡੈਂਟ ਹੋਇਆ ਜੀ।
ਸੰਦੀਪ ਸਿੰਘ ਜੀ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹ ਭਾਈ, ਕਿਹੜੀ ਜਗ੍ਹਾ ਹੋਇਆ?
ਇਹ ਬਟਾਲਾ ਬਾਈਪਾਸ ਤੇ ਹੋਇਆ ਜੀ, ਅਲੀਆ ਰੋਡ ਦੇ ਲਾਗੇ।
ਗੱਡੀਆਂ ਤੁਹਾਡੀਆਂ?
ਹਾਂਜੀ, ਇਹ ਆਪ ਅਗਲੇ ਬੰਨੇ ਆਪਣੀ ਟ੍ਰਿਪਰ ਆ, ਡਰਾਈਵਰ ਆ ਮੁੰਡਾ, ਇਹਦਾ ਮੈਨੂੰ ਫੋਨ ਆਇਆ ਸੀ ਕਿ ਆਪਣਾ ਇੱਦਾਂ ਗੱਡੀ ਖਲੋਤੀ ਸੀਗੀ ਤੇ ਮਗਰੋਂ ਆਣ ਕੇ ਇੱਕ ਗੱ- ਟਿੱਪਰ ਵੱਜ ਗਿਆ। ਮਗਰੋਂ ਤੇਜ਼ ਰਫ਼ਤਾਰ ਨਾਲ ਟਿੱਪਰ ਆਇਆ ਤੇ ਉਹ ਮਤਲਬ ਕਿ ਆਪਣੀ ਗੱਡੀ ਨਾਲ ਵੱਜਾ, ਆਪਣੀ ਗੱਡੀ ਉੱਤੇ ਚੜ੍ਹਾ ਦਿੱਤੀ ਉਹਨੇ। ਤੇ ਉਹ ਇਹਦੇ ਕਰਕੇ ਉਹ ਅੱਗੇ ਗੱਡੀਆਂ ਵੱਜੀਆਂ ਹੋਈਆਂ ਸੀਗੀ, ਜਾਮ ਲੱਗਾ ਹੈਗਾ ਤਾਂ ਆਪਣਾ ਟਿੱਪਰ ਵੀ ਰੋਡ ਤੇ ਖੜਾ ਸੀਗੇ ਤੇ ਮਗਰੋਂ ਟਿੱਪਰ ਆਇਆ ਇਹ ਬਹੁਤ ਰਫ਼ਤਾਰ ਨਾਲ ਤੇ ਉਹ ਮਤਲਬ ਕਿ ਵਿੱਚ ਮਾਰੇ ਵੱਜ ਗਿਆ। ਤੇ ਬਹੁਤ ਧੁੰਦ ਧੁੰਦ ਬਹੁਤ ਜ਼ਿਆਦਾ ਸੀ ਨਾ, ਉਹਦੇ ਕਰਕੇ ਪਤਾ ਨਹੀਂ ਲੱਗਾ ਉਹਨਾਂ ਨੂੰ ਡਰਾਈਵਰਾਂ ਨੂੰ।
ਭਾਜੀ, ਕੀ ਨਾਮ ਤੁਹਾਡਾ?
ਰੋਸ਼ਨ ਸਿੰਘ ਜੀ।
ਸਰ, ਤੁਹਾਡੀ ਕਿ- ਕਿਹੜੀ ਚੀਜ਼ ਇਸ 'ਚ ਵੱਜੀ?
ਗੱਡੀ ਹੈ ਜੀ, ਅਸੀਂ ਇੱਥੇ ਖ- ਜਾਮ ਲੱਗਿਆ, ਅਸੀਂ ਖਲੋਤੇ ਹਾਂ ਰਸਤੇ 'ਚ, ਪਿੱਛੋਂ ਟਰੱਕ ਆਇਆ, ਟਰੱਕ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਵੱਜ ਗਈ, ਦੋਨੋਂ ਦੋਨਾਂ ਗੱਡੀਆਂ ਦੇ ਵਿੱਚ ਆ ਗਏ ਜੀ।
ਕੋਈ ਨੁਕਸਾਨ ਵਗੈਰਾ ਕੋਈ?
ਬਚਾਅ ਹੋ ਗਿਆ ਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ ਗੱਡੀ ਦਾ ਸਾਰਾ।
ਗੱਡੀ ਕਿੱਥੇ ਆ ਰਹੇ ਸੀ ਤੇ ਕਿੱਥੇ ਜਾ ਰਹੇ?
ਡਿਊਟੀ ਜਾਣਾ ਸੀ ਅੰਮ੍ਰਿਤਸਰ, ਗੱਜੂ ਗਜ ਤੋਂ ਆ ਰਹੇ ਹਾਂ ਜੀ।
ਕਿੰਨੇ ਵਜੇ ਦੀ ਗੱਲ ਹੈ?
ਨੌ ਕੁ ਵਜੇ ਦੀ ਗੱਲ ਹੈ ਜੀ ਪੂਰੀ।
ਨੁਕਸਾਨ ਕੋਈ ਨਹੀਂ ਹੋਇਆ?
ਨੁਕਸਾਨ ਨਹੀਂ ਕੋਈ ਹੋਇਆ।
ਹਾਂਜੀ ਸਰ, ਐਕਸੀਡੈਂਟ ਕਿੱਦਾਂ ਹੋਇਆ?
ਇਹ ਟਿੱਪਰ ਜਾਂਦਾ ਸੀ, ਧੁੰਦ ਕਾਰਨ ਉਹਦਾ ਟਾਇਰ ਪਾੜ ਗਿਆ, ਮਗਰ ਟਿੱਪਰ ਉਹਦੇ ਵਿੱਚ ਵੱਜਾ ਤੇ ਡਰਾਈਵਰ ਦੇ ਵਿੱਚ ਉਹ ਕੱਢਿਆ, ਡਰਾਈਵਰ ਫਸ ਗਿਆ ਸੀ, ਲੱਤਾਂ ਟੁੱਟ ਗਈਆਂ, ਉਹਨੂੰ ਹਸਪਤਾਲ ਭੇਜਤਾ। ਪਿੱਛੇ ਇੱਕ ਕਾਰ ਵੱਜੀ ਆ ਤੇ ਅਜੇ ਜਾਨੀ ਨੁਕਸਾਨ ਤੇ ਕੋਈ ਨਹੀਂ, ਲੱਤਾਂ ਟੁੱਟ ਗਈਆਂ ਡਰਾਈਵਰ ਦੀਆਂ। ਸੜਕ ਬਾਕੀ ਕਲੀਅਰ ਕਰਾ ਰਹੇ ਹੁਣ।
ਸਰ।
ਤੇ ਹੋਰ ਵੀ ਐਕਸੀਡੈਂਟ ਇਸ ਰੋਡ ਤੇ ਹੋਏ?
ਹੋਰ ਪਿੱਛੇ ਪਿੱਛੇ ਜਾਮ ਜਾਮ ਲੱਗਣ ਕਾਰਨ ਇੱਕ ਦੂਜੇ ਦੇ ਵਿੱਚ ਵੱਜ ਗਏ ਆ, ਜਾਂ ਅੱਗੇ ਵੀ ਪਿੱਛੇ ਵੀ ਜਾਮ ਲੱਗਣ ਕਾਰਨ, ਤੇ ਬਾਕੀ ਕਲੀਅਰ ਕਰਾਉਣ ਦੇ ਹੁਣ, ਬਾਕੀ ਸਾਰਾ ਪਤਾ ਲੱਗਦਾ ਦੱਸ ਦਿੰਦੇ ਬਾਕੀ ਜੋ ਵੀ ਹੁੰਦਾ।
ਕੋਈ ਜਾਨੀ ਮਾਲ ਦਾ ਨੁਕਸਾਨ?
ਨਹੀਂ ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ ਜਾਣੀ। ਬਾਕੀ ਸੀਨੀਅਰ ਅਫਸਰ ਨੂੰ ਦੱਸਿਆ ਵਾ, ਸਾਰਾ ਟ੍ਰੈਫਿਕ ਖਿਲਾ ਰਹੇ ਆ, ਬਾਕੀ ਚੱਲ ਰਿਹਾ।
ਸਰ, ਤੁਹਾਡਾ ਨਾਮ ਕੀ ਹੈ?
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.